ਪੰਜਾਬ ਦੇ ਅ, ਮੁਹਿੰਮ ਦੇ ਤਹਿਤ ਅੱਜ ਬਠਿੰਡਾ ਪੁਲਿਸ ਵੱਲੋਂ ਅ, ਵੀਰ ਕਲੋਨੀ ਦੇ ਵਿੱਚ ਇੱਕ ਮੀਟਿੰਗ ਕੀਤੀ ਗਈ ਹੈ ਵੀਰ ਭਵਨ ਦੇ ਵਿੱਚ, ਤੇ ਜਿਹਦੇ ਤਹਿਤ ਇੱਕ ਸਟ੍ਰੈਟਜੀ ਪੁਲਿਸ ਦੀ ਹੈਗੀ ਹੈ ਕਿ ਪਬਲਿਕ ਨੂੰ ਮਿਲ ਕੇ, ਪਬਲਿਕ ਦੇ ਨਾਲ ਮਿਲ ਕੇ ਨਸ਼ਾ ਤੇ ਕਾਬੂ ਪਾਉਣਾ, ਕਿਉਂਕਿ ਪਬਲਿਕ ਦੇ ਸਹਿਯੋਗ ਤੋਂ ਬਗੈਰ ਇਹ ਪੋਸੀਬਲ ਨਹੀਂ ਹੈਗਾ।
ਕੋਈ ਸਮਾਂ ਸੀਗਾ ਜਦੋਂ ਜੇ ਕਿਤੇ ਸਾਨੂੰ ਪੁਲਿਸ ਨਾਕਾ ਲੱਗਿਆ ਮਿਲ ਜਾਂਦਾ ਸੀ ਤਾਂ ਸਾਡੇ ਸਾਹ ਫੁੱਟ ਜਾਂਦੇ ਸੀ ਗੱਡ ਕੇ ਆਉਂਦੇ। ਤੇ ਅੱਜ ਕੱਲ ਮਤਲਬ ਮੈਨੂੰ ਲੱਗਦਾ ਹੁੰਦਾ ਕਿ ਬਾਹਰਲੇ ਦੇਸ਼ਾਂ ਨਾਲੋਂ ਸਾਡੀ ਜਿਹੜੀ ਪੁਲਿਸ ਆ, ਉਹ ਬਹੁਤ ਸਾਡੇ ਨਾਲ ਫਰੈਂਡਲੀ ਹੈ। ਤੇ ਜਦੋਂ ਕਿਤੇ ਸਾਡੀ ਨਾਕਾ ਜਾਂ ਪੁਲਿਸ ਦੀ ਗੱਡੀ ਦੇਖ ਲੈਂਦੇ ਆ ਤੇ ਸਾਡੇ ਸਾਹਾਂ 'ਚ ਸਾਹ ਆ ਜਾਂਦੇ ਆ ਕਿ ਹੁਣ ਸਾਨੂੰ ਮੈਂ ਮੈਡਮ ਦਾ Thank you ਕਰਦਾ ਕਿ ਮੈਂ ਉਹਨਾਂ ਨੂੰ ਇੱਕ ਵਾਰੀ ਰਿਕੁਐਸਟ ਵੀ ਕੀਤੀ ਸੀ, ਉਧਰ ਹਾਊਸ ਮੈਡੀਕਲ ਆਇਆ ਸੀ ਵੀ ਨਿਮਾਣੇ ਵਾਲੇ ਸੰਘਰਸ਼ ਤੇ ਜਦੋਂ ਅਸੀਂ ਕਦੇ ਆਉਂਦੇ ਤਾਂ ਸਾਨੂੰ ਬਹੁਤ ਡਰ ਲੱਗਦਾ ਸੀ, ਤਾਂ ਉੱਥੇ ਹੁਣ ਤੁਹਾਡੀ ਗੱਡੀ ਚੱਲਦੀ ਰਹਿੰਦੀ ਹੈ।
ਸੋ ਅੱਜ ਅ, ਮੈਡਮ ਅਮਨੀਤ ਕੌਂਡਲ, ਐਸਐਸਪੀ ਬਠਿੰਡਾ ਪਹੁੰਚਿਆ ਬਠਿੰਡਾ ਦੇ ਵੀਰ ਭਵਨ ਦੇ ਵਿੱਚ, ਤੇ ਨਾਲ ਹੀ ਜਿਹੜੇ ਵੀਰ ਕਲੋਨੀ ਤੇ ਆਸੇ-ਪਾਸੇ ਦੇ ਲੋਕ ਨੇ ਤੇ ਹੋਰ ਸੰਸਥਾਵਾਂ ਦੇ ਲੋਕ ਨੇ, ਉਹ ਵੀ ਇੱਥੇ ਨਾਲ ਜਿਹੜੇ ਹੈਗੇ ਆ ਪਹੁੰਚੇ ਆ,
ਤੁਹਾਡਾ ਬਹੁਤ thank you, ਤੁਸੀਂ ਉਸ ਕੰਮ ਕੀਤਾ। ਇੱਕ ਵੈਨ ਜਿਹੜੀ ਆ ਉਹ ਮੈਂ ਹਮੇਸ਼ਾ ਕਰਦਾ ਕਿ ਲੇਟ ਜਾਂਦਾ, ਉਹ ਜਦੋਂ ਵੈਨ ਦੇਖਦੇ ਨੇ ਤਾਂ ਸਾਡੇ ਸਾਹਾਂ 'ਚ ਸਾਹ ਆ ਜਾਂਦੇ ਆ ਤੇ ਯਾਰ ਹੁਣ ਸਾਨੂੰ ਕੋਈ ਖਤਰਾ ਨਹੀਂ, ਅਸੀਂ ਸੇਫ ਹੈਗੇ।
ਤੇ ਡਿਸਕਸ਼ਨ ਲਗਾਤਾਰ ਚੱਲ ਰਹੀ ਹੈ ਕਿ ਕਿਸ ਤਰ੍ਹਾਂ ਨਸ਼ੇ ਤੇ ਕਾਬੂ ਪਾਇਆ ਜਾ ਸਕਦਾ ਹੈ। ਤੁਹਾਨੂੰ ਹੁਣ Live ਸਾਰਾ ਪ੍ਰੋਗਰਾਮ ਜਿਹੜਾ ਦਿਖਾਵਾਂਗੇ।
ਇਸ ਗੱਲ ਦਾ ਤੁਹਾਡਾ ਬਹੁਤ ਬਹੁਤ thank you ਕਿ ਤੁਸੀਂ ਇਸ ਚੀਜ਼ ਨੂੰ ਕਵਰ ਕਰਦੇ ਹੋ। ਤੇ ਸਾਡੇ ਦਰਮਿਆਨ ਡਾਕਟਰ ਅਰੁਣ ਬਾਂਸਲ ਜੀ, ਐਮ ਡੀ ਸਾਈਕੈਟ੍ਰਿਸਟ, ਉਹ ਵੀ ਪਹੁੰਚ ਚੁੱਕੇ ਨੇ ਤੇ ਮੈਂ ਉਹਨਾਂ ਨੂੰ ਰਿਕੁਐਸਟ ਕਰਦਾ ਕਿਉਂਕਿ ਉਹਨਾਂ ਦਾ ਇੱਕ ਨਿੱਜੀ ਤਜਰਬਾ, ਉਹਨਾਂ ਦਾ ਪ੍ਰੋਫੈਸ਼ਨ ਹੈ, ਉਹਨਾਂ ਨੂੰ ਸਾਰਾ ਪਤਾ ਹੈ, ਉਹਨਾਂ ਨੂੰ ਰਗ ਰਗ ਦਾ ਪਤਾ ਹੈ, ਜੋ ਅਸੀਂ ਬੋਲੀ ਜਾਂਦੇ ਹਾਂ, ਝੂਠ ਬੋਲੀ ਜਾਂਦੇ ਹਾਂ, ਉਹਨਾਂ ਨੂੰ ਉਹ ਵੀ ਪਤਾ ਹੈ, ਹਨਾ। ਤਾਂ ਹਰ ਇੱਕ ਮਤਲਬ ਡਰ ਕਹਿੰਦੇ ਹੁੰਦੇ ਵੀ ਡਾਕਟਰ ਸਾਹਿਬ ਹਰ ਇੱਕ ਮਰਜ਼ ਦੀ ਦਵਾ ਨੇ, ਤੇ ਮੈਂ ਉਹਨਾਂ ਨੂੰ ਬੇਨਤੀ ਕਰਦਾ ਕਿ ਉਹ ਆਪਣੇ ਵਿਚਾਰ ਸਾਂਝੇ ਕਰਨ ਤੇ ਅਸੀਂ ਇਸ ਲਾਮਤ ਤੋਂ ਕਿਵੇਂ ਦੂਰ ਰਹੀਏ, ਇਸ ਬਾਰੇ ਸਾਡੇ ਨਾਲ ਚਾਨਣਾ ਪਾਉਣਗੇ। ਆਓ ਜੀ ਡਾਕਟਰ ਸਾਹਿਬ।
ਅ, ਮਾਨਯੋਗ ਐਸਐਸਪੀ ਮੈਡਮ, ਇੱਥੇ ਆਏ ਪੁਲਿਸ ਪ੍ਰਸ਼ਾਸਨ ਦੇ ਹੋਰ ਅਧਿਕਾਰੀ ਤੇ ਹੋਰ ਸਾਰੇ ਸ਼ਹਿਰ ਦੇ ਸੀਨੀਅਰ ਤੇ ਮੇਰੇ ਕਲੀਗਸ ਤੇ ਜਾਂ ਐਨਜੀਓਜ਼ ਵੱਲੋਂ ਆਏ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਤੇ ਨਮਸਕਾਰ। ਅ, ਜਿਹੜੀ ਇਹ ਲੜਾਈ ਹੈ ਸਰਕਾਰ ਨੇ ਛੇੜੀ ਹੈ ਯੁੱਧ ਨਸ਼ਿਆਂ ਵਿਰੁੱਧ, ਤੁਹਾਨੂੰ ਪਤਾ ਹੈ ਕਿ ਪਹਿਲਾਂ ਇਹ ਨਹੀਂ ਵੀ ਲੜਾਈ ਚੱਲ ਨਹੀਂ ਰਹੀ ਸੀ, ਲੜਾਈ ਚੱਲ ਰਹੀ ਸੀ। ਪਹਿਲਾਂ ਪੁਲਿਸ ਪ੍ਰਸ਼ਾਸਨ ਅੱਡ ਲੜਾਈ ਲੜ ਰਿਹਾ ਸੀ, ਸਿਹਤ ਵਿਭਾਗ ਅੱਡ ਲੜ ਰਿਹਾ ਸੀ, ਤੁਸੀਂ ਲੋਕੀ ਅੱਡ ਲੜ ਰਹੇ ਸੀ। ਪਰ ਇਹ ਪਹਿਲੀ ਵਾਰ ਹੋਇਆ ਕਿ ਇੱਕ ਮੰਚ ਤੇ ਜਾਂ ਇੱਕ ਜਗ੍ਹਾ ਸਾਰੇ ਲੜ ਇਕੱਠੇ ਹੋ ਕੇ ਆਪਾਂ ਲੜਾਈ ਲੜ ਰਹੇ ਹਾਂ, ਸਿਹਤ ਪ੍ਰਸ਼ਾਸਨ, ਐਡਮਿਨਿਸਟ੍ਰੇਸ਼ਨ ਜਾਂ ਪੁਲਿਸ ਪ੍ਰਸ਼ਾਸਨ। ਤੇ ਐਸੇ ਕਰਕੇ ਪਹਿਲੀ ਵਾਰ ਅਸੀਂ ਦੇਖਣ ਚ, ਤੁਹਾਨੂੰ ਵੀ ਦੇਖਿਆ, ਅਸੀਂ ਵੀ ਦੇਖ ਰਹੇ ਹਾਂ ਕਿ ਨਸ਼ਿਆਂ ਤੇ ਠੱਲ ਪਈ ਹੈ। ਮਤਲਬ ਮੇਰਾ ਤਜਰਬਾ ਹੀ ਪੰਦਰਾਂ ਸਾਲ ਦਾ ਹੈ ਤੇ ਇੰਨੇ ਸਾਲ ਹੋ ਗਏ ਸੀ ਮਨੋਰੋਗ ਵਿਭਾਗ 'ਚ ਕੰਮ ਕਰ ਰਿਹਾ, ਨਸ਼ਿਆਂ ਤੇ ਕੰਮ ਕਰ ਰਹੇ ਹਾਂ, ਤੇ ਇੰਨਾ ਐਫਰਟ ਕਦੀ ਨਹੀਂ ਲੱਗਿਆ ਜਾਂ ਇੰਨਾ ਐਫਰਟ ਕਦੀ ਨਹੀਂ ਹੋਇਆ ਕਿਸੇ ਵੱਲੋਂ ਕਿ ਤਿੰਨੋਂ ਵਿਭਾਗ ਜਾਂ ਸਾਰੇ ਵਿਭਾਗ ਇੱਕੋ ਪਾਸੇ ਲੱਗ ਗਏ ਜਾਂ ਸਰਕਾਰਾਂ ਇੱਕੋ ਪਾਸੇ ਲੱਗ ਗਈਆਂ ਕਿ ਆਪਾਂ ਇੱਕ ਹੀ ਕੰਮ ਕਰਨਾ ਕਿ ਇਹ ਜੰਗ ਜਿੱਤ ਕੇ ਰਹਿਣੀ ਹੈ। ਕਿਉਂਕਿ ਅਸੀਂ ਹੁਣ ਦੇਖ ਰਹੇ ਹਾਂ ਕਿ ਪੁਲਿਸ ਪ੍ਰਸ਼ਾਸਨ ਨੂੰ ਸਾ- ਵੱਲੋਂ ਸਾਨੂੰ ਪੂਰਾ ਸਹਿਯੋਗ ਹੈ, ਸਿਹਤ ਪ੍ਰਸ਼ਾਸਨ ਵੱਲੋਂ ਸਾ- ਅਸੀਂ ਪੂਰਾ ਉਹਨਾਂ ਦਾ ਸਹਿਯੋਗ ਕਰ ਰਹੇ ਹਾਂ। ਅਸੀਂ ਦਿਨ ਰਾਤ ਸਾਡੀ ਕੋਆਰਡੀਨੇਸ਼ਨ ਟੀਮਸ ਬਣੀਆਂ ਹੋਈਆਂ, ਕਿਉਂਕਿ ਜਿਹੜੇ ਬੰਦੇ ਨਸ਼ਾ ਛੱਡਣਾ ਚਾਹੁੰਦੇ ਆ, ਪਹਿਲਾਂ ਉਹਨਾਂ ਨੂੰ ਇਹ ਨਹੀਂ ਪਤਾ ਹੁੰਦਾ ਸੀ ਅਸੀਂ ਕਿੱਥੇ ਜਾਣਾ ਹੈ ਜਾਂ ਕਿੱਥੇ ਇਲਾਜ ਹੋਣਾ ਹੈ, ਕਿਵੇਂ ਕਰਾਉਣਾ ਹੈ।
ਅੱਗੇ ਕੀ ਹੁੰਦਾ ਸੀ, ਪੁਲਿਸ ਪ੍ਰਸ਼ਾਸਨ ਵੱਲੋਂ ਕੀ ਹੁੰਦਾ ਸੀ, ਜਿਹੜਾ ਨਸ਼ੇ ਕਰਦਾ ਸੀ ਬੰਦਾ ਛੋਟੀ ਕੰਜੰਪਸ਼ਨ 'ਚ, ਉਹਨੂੰ ਫੜ ਕੇ ਸਿੱਧਾ ਜੇਲ੍ਹ 'ਚ ਭੇਜਿਆ ਜਾਂਦਾ ਸੀ। ਹੁਣ ਸਰਕਾਰ ਵੱਲੋਂ ਇਹ ਜਿਹੀ ਸਕੀਮ ਆ ਗਈ ਵੀ ਜਿਹੜਾ ਬੰਦਾ ਸਮਾਲ ਕੁਆਂਟੀਟੀ 'ਚ ਨਸ਼ੇ ਕਰਦਾ ਹੈ, ਉਹਦੇ ਪਰਚਾ ਦੇਣ ਦੀ ਬਜਾਏ ਉਹਨਾਂ ਨੂੰ ਨਸ਼ਾ ਛੁਡਾਊ ਕੇਂਦਰਾਂ ਵਿੱਚ ਦਾਖਲ ਕਰਾਇਆ ਜਾਵੇ। ਡੇਲੀ ਦੇ ਸਾਡੇ ਕੋਲੇ ਲਗਭਗ ਪੁਲਿਸ ਪ੍ਰਸ਼ਾਸਨ ਦੇ ਸਹਿਯੋਗ ਨਾਲ ਵੀਹ ਪੱਚੀ ਮਰੀਜ਼ ਅਸੀਂ ਆਪਦੇ ਬਠਿੰਡੇ ਦੇ ਹਸਪਤਾਲਾਂ 'ਚ ਨਸ਼ਾ ਛੁਡਾਊ ਕੇਂਦਰ ਡੇਲੀ ਦਾਖਲ ਕਰ ਰਹੇ ਹਾਂ। ਤੇ ਆਪਣੇ ਬਠਿੰਡੇ ਵਿੱਚ ਘੱਟੋ ਘੱਟ ਅੱਸੀ ਬੈੱਡ ਦਾ ਸਿਵਲ ਹਸਪਤਾਲ ਦੇ ਵਿੱਚ ਨਸ਼ਾ ਛੁਡਾਊ ਕੇਂਦਰ ਚੱਲ ਰਿਹਾ, ਜੋ ਕਿ ਪਹਿਲਾਂ ਪੰਜਾਹ ਬੈੱਡ ਦਾ ਸੀ, ਹੁਣ ਅੱਸੀ ਬੈੱਡ ਦਾ ਹੋ ਗਿਆ। ਤੇ ਸੱਠ ਬੈੱਡ ਦਾ ਆਪਣੇ ਚਾਰ ਸੌ ਕਿੱਲੇ ਵਿੱਚ ਚੱਲ ਰਿਹਾ ਨਸ਼ਾ ਛੁਡਾਊ ਕੇਂਦਰ। ਈਵਨ ਅਸੀਂ ਆਦੇਸ਼ ਹਸਪਤਾਲ ਨਾਲ ਵੀ ਪ੍ਰਸ਼ਾਸਨ ਤੇ ਪੁਲਿਸ ਪ੍ਰਸ਼ਾਸਨ ਦੇ ਸਹਿਯੋਗ ਨਾਲ ਐਮ ਓ you sign ਕਰ ਲਿਆ ਕਿ ਜਿਹੜੇ ਕੇਸ ਉੱਥੇ ਸਾਡੇ ਵੱਲੋਂ ਰੈਫਰ ਹੋ ਕੇ ਜਾਣਗੇ, ਉਹਨਾਂ ਦਾ ਇਲਾਜ ਵੀ ਫ੍ਰੀ ਹੋਏਗਾ। ਉੱਥੇ ਵੀ ਕੱਲ ਪੁਲਿਸ ਪ੍ਰਸ਼ਾਸਨ ਵੱਲੋਂ ਵੀਹ ਮਰੀਜ਼ ਦਾਖਲ ਕਰਾਏ ਗਏ ਹੈ ਕਿ ਉਹਨਾਂ ਦਾ ਉੱਥੇ ਕੋਈ ਪੈਸਾ ਨਹੀਂ ਲੱਗਿਆ, ਕਿ ਆਦੇਸ਼ ਮੈਡੀਕਲ ਕਾਲਜ ਵਾਲੇ ਉਹਨਾਂ ਦਾ ਕੋਈ ਪੈਸਾ ਨਹੀਂ ਲੈਣਗੇ। ਉਹਨਾਂ ਦਾ ਇਲਾਜ ਜਿਹੜਾ ਖਰਚਾ ਆਏਗਾ ਸਾਰਾ, ਉਹ ਸਾਰਾ ਪੈਸਾ ਪੰਜਾਬ ਗੌਰਮੈਂਟ ਦੇਗੀ। ਇਹ ਇੱਕ ਬਹੁਤ ਵੱਡਾ ਉਪਰਾਲਾ ਕਿ ਆਪਣੇ ਜ਼ਿਲ੍ਹੇ 'ਚ ਇੱਕ ਅਸੀਂ ਹੋਰ ਨਰਸਿੰਗ ਕਾਲਜ ਹੈ ਕੋਟ ਸ਼ਮੀਰ, ਉਹਦੇ ਨਾਲ ਵੀ ਟਾਈ ਅਪ ਕੀਤਾ, ਉਹਦੇ ਵੀ ਕੱਲ੍ਹ ਪਰਸੋਂ ਸਾਨੂੰ ਵੀਹ ਬੈੱਡ ਹੋਰ ਮਿਲ ਜਾਣਗੇ। ਤੇ ਅੱਜ ਵੀ ਹੁਣ ਮੈਂ ਮੀਟਿੰਗ ਤੋਂ ਆਇਆ, ਡੀ ਸਾਹਿਬ ਹੋ ਰਹੇ ਆਪਾਂ ਬੈੱਡ ਹੋਰ ਵਧਾਈਏ। ਆਪਾਂ ਨੂੰ ਜੇ ਇਹ ਲੱਗਦਾ ਕਿ ਆਪਣੇ ਆਲੇ ਦੁਆਲੇ ਕੋਈ ਨਸ਼ਾ ਕਰਦਾ ਹੈ, ਆਪਾਂ ਇਹ ਨਹੀਂ ਪਾਸਾ ਵੱਟ ਕੇ ਟੱਪ ਜਾਈਏ, ਆਪਾਂ ਕੀ ਲੈਣਾ ਹੈ। ਮੇਰਾ ਕਹਿਣ ਦਾ ਮਤਲਬ ਇਹ ਕਈ ਵਾਰ ਆਪਾਂ ਹੀ ਹੁੰਦਾ ਯਾਰ ਉਹ ਦੋ ਬੰਦੇ ਨਸ਼ਾ ਕਰੀ ਜਾਂਦੇ ਆ, ਚਲੋ ਆਪਾਂ ਕੀ ਲੈਣਾ, ਆਪਾਂ ਪਾਸੇ ਹੋ ਕੇ ਟੱਪ ਜਾਈਏ। ਘੱਟੋ ਘੱਟ ਆਪਾਂ ਉਹਨਾਂ ਨੂੰ ਗਾਈਡ ਕਰੀਏ ਜਾਂ ਉਹਨਾਂ ਦਾ ਇਲਾਜ ਕਰਾਈਏ ਜਾਂ ਉਹਨਾਂ ਦੇ ਘਰੇ ਇਨਫੋਰਮ ਕਰੀਏ। ਆਪਾਂ ਨੂੰ ਇਹ ਲੱਗਦਾ ਕਿ ਆਪਾਂ ਜਾਣਦੇ ਹੁੰਦੇ ਹਾਂ ਕਈ ਵਾਰ ਵੀ ਅੱਗ ਫਲਾਣੇ ਦਾ ਜਵਾਕ ਹੈ ਜੀ ਨਸ਼ਾ ਕਰੀ ਜਾਂਦਾ, ਪਰ ਆਪਾਂ ਡਰਦੇ ਆ ਵੀ ਆਪਾਂ ਅਗਲੇ ਨੂੰ ਫੋਨ ਕਰਾਂਗੇ ਜਾਂ ਕਵਾਂਗੇ ਅਗਲਾ ਬੁਰਾ ਨਾ ਮੰਨ ਜਾਏ, ਗੁੱਸਾ ਨਾ ਮੰਨ ਜੇ। ਤੇ ਪਰ ਆਪਾਂ ਨੂੰ ਅਗਲੇ ਦੇ ਪੇਰੈਂਟਸ ਨੂੰ ਸੁਚੇਤ ਕਰਨਾ ਚਾਹੀਦਾ ਕਿ ਘੱਟੋ ਘੱਟ ਜੇ ਸਹੀ ਟਾਈਮ ਤੇ ਸੁਚੇਤ ਕੀਤਾ ਹੋਵੇ, ਅਗਲਾ ਆਪਣੇ ਜਵਾਕ ਨੂੰ ਬਚਾ ਤਾਂ ਲਵੇ। ਇੱਕ ਵਾਰ ਗੁੱਸਾ ਲੱਗਦਾ ਅਗਲੇ ਨੂੰ ਤੇ ਪਰ ਜੇ ਹੋ ਸਕਦਾ ਵੀ ਜ਼ਿੰਦਗੀ ਬਚ ਜੇ। ਬਹੁਤ ਵਾਰ ਹੁੰਦਾ ਵੀ ਆਪਾਂ ਫੋਨ ਕਰਾਂਗੇ ਤੇ ਅਗਲਾ ਗੁੱਸਾ ਮੰਨ ਜੂਗਾ, ਪਰ ਮੈਨੂੰ ਲੱਗਦਾ ਕਿ ਆਪਾਂ ਸਹੀ ਜ਼ਿੰਮੇਵਾਰ ਹੈ, ਨਾਗਰਿਕ ਹੈ, ਜਾਂ ਆਪਾਂ ਅਗਲੇ ਸੱਚੇ ਦੋਸਤ ਹੈ, ਤਾਂ ਆਪਾਂ ਅਗਲੇ ਨੂੰ ਦੱਸਣਾ ਚਾਹੀਦਾ। ਕੋਈ ਆਪਾਂ ਨੂੰ ਬਹੁਤ ਵਾਰ ਪਤਾ ਹੁੰਦਾ। ਬਾਕੀ ਬੇਸਿਕ ਗੱਲ ਹੈ ਕਿ ਨਸ਼ਾ ਕੀ ਹੈ। ਨਸ਼ਾ ਇੱਕ ਬੜੇ ਲੋਕੀ ਡਿਸਕਸ ਕਰਦੇ ਆ, ਮੈਂ ਮਾਨਵ ਰੋਗ ਮਾਹਰ ਹੋਣ ਦੇ ਨਾਤੇ ਨਸ਼ਾ ਇੱਕ ਨਸ਼ਾ ਇੱਕ ਕਿਹੜਾ ਕਿ ਮਾਨਸਿਕ ਰੋਗ ਹੈ। ਇਹਨੂੰ ਇਕੱਲਾ ਇਹ ਨਾ ਕੋਈ ਨਸ਼ੇ ਨਾਲ ਪੀੜਿਤ ਹੈ, ਨਸ਼ੇੜੀ ਹੈ, ਕਿਸੇ ਬੰਦੇ ਨੂੰ ਨਸ਼ੇੜੀ ਨਹੀਂ ਕਹਿਣਾ ਚਾਹੀਦਾ। ਬੇਸਿਕ ਉਹਨੂੰ ਇੱਕ ਹਮਦਰਦੀ ਦੀ ਲੋੜ ਹੈ। ਕਈ ਵਾਰ ਸਾਡੇ ਕੋਲ ਮਰੀਜ਼ ਆਉਂਦੇ ਆ, ਨਸ਼ਾ ਛੱਡਣਾ ਚਾਹੁੰਦੇ ਆ, ਇੰਨੇ ਮਜਬੂਰ ਹੁੰਦੇ ਆ, ਕਹਿੰਦੇ ਡਾਕਟਰ ਸਾਹਿਬ ਮੈਂ ਨਸ਼ਾ ਛੱਡਣਾ ਚਾਹੁੰਦਾ ਪਰ ਮੈਂ ਛੱਡ ਨਹੀਂ ਪਾ ਰਿਹਾ, ਮੈਨੂੰ ਇਸ ਚੋਂ ਬਾਹਰ ਕੱਢੋ। ਬੜੀਆਂ ਮਾਵਾਂ ਆਉਂਦੀਆਂ, ਰੋਂਦੀਆਂ ਆਉਂਦੀਆਂ, ਘਰੇ ਪੈਸੇ ਨਹੀਂ ਹੁੰਦੇ, ਮਜਬੂਰ ਹੁੰਦੀਆਂ, ਬੜਾ ਦੇਖ ਕੇ ਦੁੱਖ ਹੁੰਦਾ, ਦਰਦ ਹੁੰਦਾ। ਆਪਾਂ ਉਹਨਾਂ ਲਈ ਇੱਕ ਹੈਲਪਿੰਗ ਹੈਂਡ ਬਣਨਾ ਕਿ ਬੇਸਿਕ ਉਹ ਅੰਦਰੋਂ ਨਸ਼ਾ ਕਰਦੇ ਕਿਉਂ ਹੈ। ਕਈ ਵਾਰ ਇੰਨੇ ਡਿਪਰੈਸਡ ਹੁੰਦੇ ਆ, ਕੋਈ ਕਿਸੇ ਕਾਰਨ ਹੁੰਦੇ, ਡਿਫਰੈਂਟ ਡਿਫਰੈਂਟ ਕਾਰਨ ਹੈ। ਕੋਈ ਮਾਨਸਿਕ ਰੋਗ ਹੈ, ਇਹਨੂੰ ਇੱਕ ਮਾਨਸਿਕ ਰੋਗ ਸਮਝਿਆ ਜਾਵੇ, ਨਾ ਕਿ ਉਹਨੂੰ ਬੰਦੇ ਨੂੰ ਇਕੱਲਾ ਨਸ਼ੇ ਦਾ ਰੋਗੀ ਸਮਝਿਆ ਜਾਵੇ, ਨਸ਼ੇ ਦੇ ਦੀਆਂ ਦਵਾਈਆਂ ਦੇ ਕੇ ਹੀ ਟਰੀਟ ਕੀਤਾ ਜਾਂਦਾ। ਉਹ ਵੀ ਜਿਹੜਾ ਮਨੋਰੋਗ ਮਾਹਰ ਕੋਲੋਂ ਇਲਾਜ ਕਰਾਉਂਦਾ ਹੈ, ਉਹ ਇਕੱਲਾ ਇਹ ਨਹੀਂ ਵੀ ਉਹਨੂੰ ਨਸ਼ੇ ਦੀਆਂ ਦਵਾਈਆਂ ਹੀ ਦਿੰਦਾ, ਉਹਦੇ ਨਾਲ ਕਾਉਂਸਲਿੰਗ ਵੀ ਹੁੰਦੀ ਹੈ, ਉਹਦਾ ਕਾਰਨ ਵੀ ਲੱਭਦਾ ਵੀ ਕਿਸੇ ਵੀ ਮਾਨਸਿਕ ਵੀ ਉਹਦਾ ਕਿਸ ਕਾਰਨ ਨਸ਼ੇ ਤੇ ਲੱਗਿਆ, ਅਸੀਂ ਉਹ ਡੂੰਘਾਈ 'ਚ ਜਾਂਦੇ ਹਾਂ। ਉਹਨੂੰ ਜੇ ਕੋਈ ਨਾਲ ਐਂਟੀ ਡਿਪਰੈਸ਼ਨ ਦਵਾਈ ਦੀ ਲੋੜ ਹੈ, ਉਹ ਕਈ ਪੇਸ਼ੈਂਟ ਵਾਇਲੈਂਟ ਵੀ ਹੋ ਜਾਂਦੇ ਆ, ਲੜਾਈ ਝਗੜਾ ਵੀ ਕਰਦੇ ਆ, ਠੀਕ ਹੈ, ਪਰ ਉਹਦਾ ਬਿਹੇਵੀਅਰ ਹੈ, ਉਹ ਤੋਂ ਨਹੀਂ ਕੰਟਰੋਲ ਹੋ ਰਿਹਾ, ਉਹਨੂੰ ਨਾਲ ਉਹਦੇ ਨਾਲ ਦੀਆਂ ਦਵਾਈਆਂ ਵੀ ਦਿੱਤੀਆਂ ਜਾਂਦੀਆਂ। ਇਹ ਨਹੀਂ ਵੀ ਇਕੱਲੀਆਂ ਵੀ ਉਹਨੂੰ ਨਸ਼ੇ ਦੀ ਦਵਾਈ ਸਬਸਟੀਟਿਊਟ ਦਿੱਤਾ ਜਾਂਦਾ, ਉਹਨੂੰ ਮਤਲਬ ਹਰ ਸਫੀਅਰ ਤੋਂ, ਹਰ ਡਿਮੈਂਸ਼ਨ ਤੋਂ, ਅਸੀਂ ਡੋਮੇਨ ਤੋਂ ਉਹਦਾ ਇਲਾਜ ਕੀਤਾ ਜਾਂਦਾ। ਮਤਲਬ ਲੋਕਾਂ ਨੂੰ ਇਹ ਲੱਗਦਾ ਕਿ ਜਿਹੜਾ ਸਾਈਕੈਟ੍ਰਿਸਟ ਹੈ ਜਾਂ ਮਨੋਰੋਗ ਮਾਹਰ ਹੈ, ਇਕੱਲੇ ਨਸ਼ੇ ਦੀ ਸਬਸਟੀਟਿਊਟ ਦਵਾਈ ਦੇ ਦਿੰਦੇ ਆ, ਨੀਂਦ ਦੀ ਦਵਾਈ ਦੇ ਕੇ ਸਵਾਰ ਦਿੰਦੇ ਆ। ਲੋਕਾਂ 'ਚ ਬੜੀ ਇਹ ਗਲਤ ਧਾਰਨਾ ਹੈ। ਮੈਂ ਦੱਸਣਾ ਚਾਹੁੰਦਾ ਕਿ ਇੱਕ ਵਾਰ ਕਿਸੇ ਨੂੰ ਵੀ ਨਸ਼ਾ ਛੱਡਦਾ ਹੈ, ਬੰਦੇ ਨੂੰ ਵਿਡਰਾਅਲਸ ਆਉਂਦੇ ਆ ਬੜੇ ਤਕੜੇ। ਉਹ ਵਿਡਰਾਅਲਸ ਨੂੰ ਰੋਕਣ ਵਾਸਤੇ ਸਾਨੂੰ ਇੱਕ ਵਾਰ ਸਬਸਟੀਟਿਊਟ ਦਵਾਈ ਦੇਣੀ ਪੈਂਦੀ ਹੈ ਘੱਟ ਡੋਜ਼ 'ਚ, ਪਰ ਉਹ ਦਵਾਈ ਅਸੀਂ ਹੌਲੀ ਹੌਲੀ ਘਟਾ ਘਟਾ ਕੇ ਮਰੀਜ਼ ਦੀ ਡਿਟੋਕਸੀਫਿਕੇਸ਼ਨ ਕਹਿੰਦੇ ਆ, ਉਹਨੂੰ ਦਾਖਲ ਕਰਕੇ ਘਟਾ ਘਟਾ ਕੇ ਬੰਦ ਕਰਦੇ ਆ। ਫਿਰ ਉਹ ਨੋਰਮਲ ਜਿਹੀ ਦਵਾਈਆਂ ਥੋੜ੍ਹੀ ਲੰਬੇ ਟਾਈਮ ਲਈ ਚੱਲਦੀਆਂ। ਲੋਕੀ ਕਹਿੰਦੇ ਵੀ ਮਰੀਜ਼ ਸਾਡਾ ਦਵਾਈ ਤੇ ਲੱਗ ਗਿਆ। ਤੁਸੀਂ ਆਪਾਂ ਇਹ ਗਲਤ ਸੋਚਦੇ ਹਾਂ। ਆਪਾਂ ਜੇ ਬੰਦੇ ਦੇ ਨਸ਼ੇ ਦੇ ਨੁਕਸਾਨ, ਚਿੱਟੇ ਦੇ ਨੁਕਸਾਨ ਕਿੰਨੇ ਹੈ ਤੇ ਦਵਾਈ ਦਾ ਨੁਕਸਾਨ ਆਪਾਂ ਦੇਖਣ ਲੱਗ ਜਾਂਦੇ ਵੀ ਲੋਕੀ ਸਮਝਦੇ ਦਵਾਈ ਦਾ ਸਾਈਡ ਇਫੈਕਟ ਤਾਂ ਨਹੀਂ ਜੀ, ਪਰ ਚਿੱਟੇ ਦਾ ਸਾਈਡ ਇਫੈਕਟ ਕਿੰਨਾ ਜੀ, ਇਹ ਦੇਖੋ। ਇਹ ਕਰੋਨਿਕ ਬਿਮਾਰੀ ਹੈ। ਲੋਕੀ ਕਹਿੰਦੇ ਦਵਾਈ ਕਦੋਂ ਬੰਦ ਹੋਊਗੀ ਜੀ? ਇਹ ਕੁਐਸਚਨ ਲੋਕੀ ਆਮ ਪੁੱਛਦੇ ਆ। ਜੇ ਬੰਦੇ ਨੂੰ ਸ਼ੂਗਰ ਦੀ ਬਿਮਾਰੀ ਹੈ ਜਾਂ ਥਾਇਰਾਇਡ ਦੀ ਬਿਮਾਰੀ ਹੈ, ਉਹ ਤਾਂ ਬੰਦਾ ਡਰਦਾ ਭੱਜ ਕੇ ਦਵਾਈ ਖਾਂਦਾ ਹੈ, ਇੱਕ ਦਿਨ ਗੋਲੀ ਮਿਸ ਨਹੀਂ ਕਰਦਾ। ਜੇ ਕਿਸੇ ਨੂੰ ਮਾਨਸਿਕ ਰੋਗ ਹੈ ਜਾਂ ਨਸ਼ੇ ਦੀ ਮਾਨਸਿਕ ਬਿਮਾਰੀ ਲੱਗ ਗਈ, ਉਦੋਂ ਘਰ ਦੇ ਉਹਨੂੰ ਪਹਿਲਾਂ ਇਹ ਪੁੱਛਦੇ ਵੀ ਦਵਾਈ ਕਦੋਂ ਬੰਦ ਹੋਊਗੀ। ਇਹ ਸਾਡਾ ਕਹਿਣਾ ਇਹ ਹੈ, ਜੇ ਬੰਦੇ ਨੂੰ ਛੇ ਮਹੀਨੇ ਸਾਲ ਲੰਬੇ ਟਾਈਮ ਦਵਾਈ ਖਵਾਉਣੀ ਪੈ ਜੇ ਤਾਂ ਉਹਦਾ ਪੇਰੈਂਟਸ ਨੂੰ ਦਵਾਈ ਖਵਾਉਣੀ ਚਾਹੀਦੀ ਹੈ। ਇਹ 'ਚ ਕਈ ਵਾਰ ਪੇਰੈਂਟਸ ਦੀ ਸਪੋਰਟ ਨਹੀਂ ਮਿਲਦੀ ਮਰੀਜ਼ ਨੂੰ ਜਦੋਂ ਇਲਾਜ ਕਰਾ ਕੇ ਆਉਂਦਾ। ਪੇਰੈਂਟਸ ਕਾਹਲੀ ਕਰਨ ਲੱਗ ਜਾਂਦੇ ਆ, ਜਲਦੀ ਦਵਾਈ ਛਡਾਓ ਜੀ, ਜਲਦੀ ਦਵਾਈ ਛਡਾਓ, ਦਵਾਈ ਦਾ ਨੁਕਸਾਨ ਜ਼ਿਆਦਾ ਹੈ। ਉਦੋਂ ਇਹ ਨਹੀਂ ਸੋਚਦੇ ਵੀ ਦਵਾਈ ਛੱਡ ਕੇ ਉਹ ਦੁਬਾਰਾ ਫਿਰ ਚਿੱਟੇ ਵੱਲ ਭੱਜੂਗਾ, ਉਹ ਰਿਲੈਪਸ ਦੇ ਚਾਂਸ ਵੱਧਦੇ ਆ। ਉਹ 'ਚ ਮਤਲਬ ਆਪਾਂ ਨੂੰ ਦਵਾਈ ਨਹੀਂ ਛਡਾਉਣੀ ਚਾਹੀਦੀ, ਇਹਨੂੰ ਕਰੋਨਿਕ ਬਿਮਾਰੀ ਵਾਂਗੂ ਇੱਕ ਟਰੀਟ ਕਰਨਾ ਚਾਹੀਦਾ ਹੈ ਕਿ ਉਹ ਦਵਾਈ ਖਾਂਦਾ ਹੈ ਤਾਂ ਉਹ ਚੰਗੀ ਲਾਈਫ ਜੀ ਰਿਹਾ, ਕੰਮ ਤੇ ਜਾ ਰਿਹਾ ਆਪਦਾ, ਕ੍ਰਾਈਮ ਘੱਟ ਰਿਹਾ, ਮਤਲਬ ਦੂਜੇ ਪਾਸੇ ਨਹੀਂ ਧਿਆਨ ਜਾ ਰਿਹਾ ਉਹਦਾ। ਜੇ ਦਵਾਈ ਨਹੀਂ ਖਾਊਗਾ, ਨਸ਼ੇ ਵੱਲ ਜਾਊਗਾ, ਕੋਈ ਕਰਾ- ਪੈਸੇ ਲੁੱਟ ਖੋਹ ਕਰਦਾ, ਕ੍ਰਾਈਮ ਕਰਦਾ, ਮਤਲਬ ਸਾਰੇ ਪਾਸੇ ਹੀ ਨੁਕਸਾਨ ਕਰ ਰਿਹਾ ਨਾ, ਫਿਜ਼ੀਕਲੀ ਵੀ, ਪੈਸੇ ਦਾ ਵੀ, ਸੋਸ਼ਲੀ ਵੀ, ਹਰ ਪਾਸੇ ਦਾ ਨੁਕਸਾਨ ਹੀ ਕਰ ਰਿਹਾ ਉਹ। ਇਸ ਲਈ ਇਹ ਥੋੜ੍ਹੀ ਧਾਰਨਾ ਨਾ ਮੈਂ ਤੁਹਾਨੂੰ ਲੋਕਾਂ ਨੂੰ ਇਹ ਕਹਿ ਰਿਹਾ, ਤੁਸੀਂ ਆਪਾਂ ਬੈਠੇ ਹੋ ਸਮਝਦਾਰ, ਇਹ ਸਾਰੇ ਮੈਸੇਜ ਕਨਵੇ ਕਰਨਾ ਹੈ ਮੇਰੇ ਪੁਆਇੰਟ ਆਫ View ਤੋਂ ਵੀ ਇਹ ਇੱਕ ਪੇਰੈਂਟਸ ਨੂੰ ਵੀ ਸਮਝਾਉਣ ਵਾਲੀ ਚੀਜ਼ ਹੈ। ਅਸੀਂ ਫੈਮਿਲੀ ਕਾਉਂਸਲਿੰਗ ਵੀ ਕਰਦੇ ਹਾਂ, ਪਰ ਲੋਕਾਂ ਨੂੰ ਫਿਰ ਇਹ ਹੁੰਦਾ ਵੀ ਜਲਦੀ ਦਵਾਈ ਬੰਦ ਕਰ ਦਈਏ, ਉਹਨਾਂ ਸਾਡਾ ਰਿਲੈਪਸ ਰੇਟ ਵੱਧਦਾ ਹੈ। ਤੇ ਰਿਲੈਪਸ ਰੇਟ ਘਟਾਉਣ ਨਾਲ ਇਹ ਹੈ ਵੀ ਕਰੋਨਿਕ ਡਿਜ਼ੀਜ਼ ਵਾਂਗੂ ਬੰਦਾ ਦਵਾਈ ਖਾਂਦਾ ਰਹੇ, ਮੇਨਟੇਨੈਂਸ ਡੋਜ਼ ਚੱਲਦੀ ਰਹਿੰਦੀ ਹੈ ਉਹਦੀ ਹੌਲੀ ਹੌਲੀ। ਜਿਵੇਂ ਸ਼ੂਗਰ ਹੈ, ਥਾਇਰਾਇਡ ਹੈ, ਹਾਈਪਰਟੈਂਸ਼ਨ ਹੈ, ਉਹ 'ਚ ਵੀ ਥੋੜ੍ਹੀ ਡੋਜ਼ ਤੇ ਦਵਾਈ ਮੇਨਟੇਨ ਰਹਿੰਦਾ ਪੇਸ਼ੈਂਟ, ਉਹ ਵੀ ਥੋੜ੍ਹੀ ਦਵਾਈ ਤੇ ਬੰਦਾ ਮੇਨਟੇਨ ਰਹੇਗਾ। ਤੇ ਬਾਕੀ ਮੈਂ ਜ਼ਿਆਦਾ ਸਮਾਂ ਨਾ ਲੈਂਦਾ ਹੋਇਆ, ਕੋਈ ਮੈਡਮ ਦਾ ਸਮਾਂ ਵੀ ਕੀਮਤੀ ਹੈ। ਮੇਰੀ ਇਹੀ ਹੈ ਕਿ ਤੁਸੀਂ ਸਾਰੇ ਆਪਾਂ ਰਲ ਮਿਲ ਕੇ ਨਾਲ ਚੱਲੀਏ ਤਾਂ ਹੀ ਐਸੇ ਸਰਕਾਰ ਨੇ ਇੱਕ ਜੰਗ ਛੇੜੀ ਹੈ ਵੀ ਇਕੱਲੇ ਪ੍ਰਸ਼ਾਸਨ ਤੇ ਨਹੀਂ ਸਿੱਟ ਸਕਦੇ ਆਪਾਂ, ਪ੍ਰਸ਼ਾਸਨ ਇਕੱਲਾ ਹੀ ਲੜ ਸਕਦਾ। ਜੇ ਤੁਸੀਂ ਲੋਕੀ ਸਾਥ ਦੋਗੇ ਤਾਂ ਆਪਾਂ ਇਹ ਜੰਗ ਇੱਕ ਦਿਨ ਜ਼ਰੂਰ ਜਿੱਤ ਆਵਾਂਗੇ ਤੇ ਆਪਾਂ ਜਿੱਤਣ ਦੇ ਨੇੜੇ ਹੈ ਤੇ ਬਸ ਜਲਦੀ ਜਿੱਤ ਲਵਾਂਗੇ। ਧੰਨਵਾਦ।
ਬਹੁਤ ਬਹੁਤ thank you doctor ਸਾਹਿਬ। ਇਹ ਡਾਕਟਰ ਸਾਹਿਬ ਨੇ ਵੈਸੇ ਆਪ ਹੀ ਕਲੀਅਰ ਕਰਤਾ, ਨਹੀਂ ਮੈਂ ਕੁਐਸਚਨ ਇਹ ਪੁੱਛ ਹੀ ਲੈਣਾ ਸੀਗਾ ਕਿ ਮਤਲਬ ਸੁਸਾਇਟੀ 'ਚ ਇਹੀ ਧਾਰਨਾ ਚੱਲਦੀ ਹੈ ਕਿ ਬੰਦਾ ਨਸ਼ੇ ਤੋਂ ਤਾਂ ਹਟ ਗਿਆ, ਹੁਣ ਗੋਲੀਆਂ ਤੇ ਲੱਗ ਗਿਆ। ਤੇ ਕਿਉਂਕਿ ਇਹਨਾਂ ਕੋਲੇ ਤਾਂ ਬਹੁਤ ਸਾਰੇ ਸਾਰੇ ਤਰ੍ਹਾਂ ਦੇ ਲੋਕ ਆਉਂਦੇ ਰਹਿੰਦੇ ਨੇ, ਕਿਉਂਕਿ ਮੈਂ ਬਤੌਰ ਲੈਕਚਰਰ ਫਿਜ਼ੀਕਲ ਐਜੂਕੇਸ਼ਨ ਕੰਮ ਕਰਦਾ, ਮੇਰਾ ਯੰਗ ਬੱਚਿਆਂ ਨਾਲ ਵਾਹ ਰਹਿੰਦਾ, ਸਪੋਰਟਸ ਵਾਲੇ ਬੱਚਿਆਂ ਨਾਲ ਬਾਅਦ ਵਾਹ ਵੀ ਰਹਿੰਦਾ, ਤੇ ਬਹੁਤ ਸਾਰੇ ਬੱਚੇ ਜਿਹੜੇ ਹੈਗੇ ਆਪਦੀ ਪਰਫਾਰਮੈਂਸ ਦੇਣ ਦੇ ਚੱਕਰ 'ਚ ਵੀ ਨਸ਼ੇ 'ਚ ਪੈ ਜਾਂਦੇ ਆ, ਉਹਨਾਂ ਨੂੰ ਵੀ ਬਚਾਉਣਾ ਪੈਂਦਾ। ਔਰ ਪਲੱਸ ਟੂ ਦੇ ਜਿਹੜਾ ਇੱਕ ਮੈਂ ਸਮਝਦਾ ਹੁੰਦਾ ਕਿ ਝੋਨੇ ਵਾਲੀ ਵੱਟ ਤੇ ਬੱਚਾ ਤੁਰਿਆ ਜਾਂਦਾ ਜਦੋਂ ਪਲੱਸ ਟੂ ਦਾ ਬੱਚਾ ਹੁੰਦਾ, ਉਹਦੇ ਸ਼ੌਂਕ ਵੀ ਬੱਲੇ ਹੁੰਦੇ ਨੇ, ਉਹਦੇ ਜਿਹੜੇ ਹੈਗੇ ਉਹਦੇ ਦੋਸਤ ਵੀ ਬੱਲੇ ਹੁੰਦੇ ਨੇ, ਤਾਂ ਇੱਕ ਜਿਹੜਾ ਹੈਗਾ ਤਿਲਕਣ ਵਾਲਾ ਸਮਾਂ ਜਿਹੜਾ ਹੈਗਾ ਉਹ ਸਾਡੇ ਕੋਲੇ ਉਹਨਾਂ ਦੇ ਸਟੂਡੈਂਟ ਹੁੰਦੇ ਨੇ। ਉਹਨਾਂ ਨੂੰ ਬਚਾ ਕੇ ਰੱਖਣ ਵਾਸਤੇ ਉਹਨਾਂ ਨਾਲ ਫਰੈਂਡਲੀ ਹੋ ਰਹਿ ਕੇ ਉਹਨਾਂ ਨਾਲ ਉਹਨਾਂ ਨੂੰ ਮਾੜੀਆਂ ਚੰਗੀਆਂ ਗੱਲਾਂ ਦੱਸ ਕੇ ਉਹ ਜਿਹੜਾ ਗਾ ਜਾਂ ਉਹਨਾਂ ਨੂੰ ਚੰਗੇ Song ਜਾਂ ਚੰਗੇ ਕਲਚਰ ਵੱਲ, ਚੰਗੀਆਂ ਬੁੱਕਸ ਵੱਲ ਪ੍ਰੇਰਿਤ ਕਰਨਾ ਸਾਡਾ ਜਿਹੜਾ ਗਾ ਉਹਨਾਂ ਨੂੰ ਫਰਜ਼ ਬਣਦਾ। ਤਾਂ ਅੱਜ ਮੈਂ ਕੁਦਰਤੀ ਟੀਵੀ ਔਨ ਕੀਤਾ ਤਾਂ ਮੈਨੂੰ ਬੜੀ ਖੁਸ਼ੀ ਹੋਈ। ਮੈਂ ਕਿਸੇ ਚੀਜ਼ ਨੂੰ ਪ੍ਰਮੋਟ ਨਹੀਂ ਕਰਦਾ ਕਿ ਸਾਡੇ ਜ਼ਿਲ੍ਹੇ ਦੇ ਨੇ ਗਾਇਕ ਕੰਵਰ ਗਰੇਵਾਲ ਜੀ, ਉਹਨਾਂ ਨੇ ਮਹੱਲਾ ਨੌਵਾਂ ਉਹ ਇੱਕ ਉਹਨਾਂ ਨੇ ਗੀਤ ਉਹ ਆਪਦੇ ਆਵਾਜ਼ 'ਚ ਕੱਢੇ ਨੇ ਸ਼ਲੋਕ, ਤੇ ਮੈਨੂੰ ਲੱਗਦਾ ਵੀ ਤੁਹਾਨੂੰ ਸਾਰਿਆਂ ਨੂੰ ਸੁਣਨਾ ਬਣਦਾ, ਤੇ ਮੈਨੂੰ ਜਿਹਨੇ ਕਿਤੇ ਬਾਣੀ ਨਹੀਂ ਸੁਣੀ ਤੇ ਉਹ ਵੀ ਬਾਣੀ ਜ਼ਰੂਰ ਸੁਣੂਗਾ। ਉਹ ਇੰਨਾ ਰਸ ਭਿੰਨਾ ਉਹਨਾਂ ਨੇ ਗਾਇਆ ਹੈਗਾ ਤੇ ਮੈਨੂੰ ਇਸ ਗੱਲ ਤੇ ਵੀ ਮਾਣ ਹੈ। ਤੇ ਮੈਂ ਮੈਮ ਜੀ ਨੂੰ ਵੀ ਬੇਨਤੀ ਕਰਦਾ ਕਿ ਇੱਕ ਦਿਨ ਵਲੰਟੀਅਰਸ ਨੂੰ ਜ਼ਰੂਰ ਆਪਾਂ ਕੋਰੀਡੋਰ 'ਚ ਸੱਦ ਕੇ ਤਾਂ ਉਹਨਾਂ ਇਹੋ ਜਿਹੇ ਪਰਸਨ ਤੋਂ, ਇਹੋ ਜਿਹੀਆਂ ਪਰਸਨੈਲਿਟੀਆਂ ਤੋਂ ਰੂਬਰੂ ਕਰਾਈਏ ਕਿ ਉਹਨਾਂ ਨੂੰ ਇੰਨਾ ਮੋਟੀਵੇਟ ਕਰੀਏ ਕਿ ਆਪਾਂ ਜੇ ਕਹਿੰਦੇ ਹੁੰਦੇ ਆ ਵੀ ਸੁਸਾਈਡ ਬੰਬਰ ਜਿਹੜੇ ਪੈਦਾ ਹੁੰਦੇ ਆ ਉਹਨਾਂ ਦੇ ਵੀ ਕੋਈ ਗੁਰੂ ਹੋਣਗੇ, ਤੇ ਮੈਮ ਜੀ ਵੀ ਸਾਡੇ ਗੁਰੂ ਨੇ ਕਿ ਉਹ ਸਾਡੇ 'ਚ ਇਹੋ ਜਿਹੇ ਸੁਸਾਈਡ ਬੰਬਰ ਪੈਦਾ ਕਰ ਦੇਣ ਕਿ ਅਸੀਂ ਨਸ਼ੇ ਦਾ ਕੋਈ ਵੀ ਜਿਹੜਾ ਐਲੀਮੈਂਟ ਆ ਉਹ ਆਪਣੀ ਸੁਸਾਇਟੀ 'ਚ ਨਾ ਰਹਿਣ ਦਈਏ। ਤਾਂ ਹੁਣ ਮੈਂ ਸ਼੍ਰੀ ਮੋਹਨ ਲਾਲ ਜੀ ਨੂੰ ਬੇਨਤੀ ਕਰਦਾ ਕਿ ਇਸ ਸੁਸਾਇਟੀ ਦੇ ਮੈਂਬਰ ਨੇ ਕਿ ਉਹ ਆਉਣ ਤੇ ਚੰਦ ਮਿੰਟ ਤੁਹਾਡੇ ਨਾਲ ਜਿਹੜਾ ਗਾ ਰੂਬਰੂ ਹੋਣ। ਸ਼੍ਰੀ ਮੋਹਨ ਲਾਲ ਜੀ।
ਮੇਰਾ ਨਾਮ ਮੋਹਨ ਲਾਲ ਗਰਗ ਹੈ, ਬਾਈ ਪ੍ਰੋਫੈਸ਼ਨ ਐਡਵੋਕੇਟ ਹਾਂ, ਬੀਰ ਕਲੋਨੀ ਦਾ ਰਹਿਣ ਵਾਲਾ। ਸਤਿਕਾਰਯੋਗ ਮੈਡਮ ਐਸਐਸਪੀ ਸਾਹਿਬ, ਐਸਪੀ ਨਰਿੰਦਰ ਜੀ, ਸਾਡੇ ਇਲਾਕੇ ਦੇ ਡੀਐਸਪੀ ਬਰਾੜ ਸਾਹਿਬ ਤੇ ਸਟੇਜ ਤੇ ਬੈਠੇ ਬਾਕੀ ਸਾਰੇ ਸੱਜਣ, ਮੇਰਾ ਸੰਬੰਧ ਬੀਜੇਪੀ ਨਾਲ ਹੈ।
ਪਰੰਤੂ ਇਹ ਜਿਹੜੀ ਨਸ਼ੇ ਵਿਰੁੱਧ ਜੰਗ ਹੈ, ਇਹ ਜੇ ਅਸੀਂ ਕਹੀਏ ਕੋਈ ਖਾਸ ਪੋਲੀਟੀਕਲ ਪਾਰਟੀ ਜਾਂ ਸਰਕਾਰ ਖਤਮ ਕਰ ਦੂਗੀ, ਉਹ ਸੰਭਵ ਨਹੀਂ ਹੈ। ਸਾਰੇ ਸਮਾਜ ਨੂੰ ਇਸ ਵਾਸਤੇ ਇਕਜੁੱਟ ਕਰ ਹੋਣਾ ਪੈਣਾ। ਸਾਰੇ ਸਮਾਜ ਨੂੰ ਜਦੋਂ ਇਸ ਮੂਵਮੈਂਟ ਨੂੰ ਅਸੀਂ, ਸਾਰਾ ਸਮਾਜ ਸਾਡਾ ਇਸ ਮੂਵਮੈਂਟ ਦੇ ਵਿੱਚ ਖੜਾ ਹੋ ਜਾਊਗਾ, ਤਾਂ ਇਹ ਅਸੀਂ ਜੰਗ ਜਿਹੜੀ ਨਸ਼ਿਆਂ ਵਿਰੁੱਧ ਚੱਲ ਰਹੀ ਹੈ, ਇਸ ਤੇ ਜਿੱਤ ਪ੍ਰਾਪਤ ਕਰ ਲਾਂਗੇ। ਮੈਂ ਮੈਡਮ ਜੀ, ਤੁਸੀਂ ਦੋ ਤਿੰਨ ਮਹੀਨੇ ਪਹਿਲਾਂ ਜਦੋਂ ਕੰਟੈਕਟ ਪ੍ਰੋਗਰਾਮ ਰੱਖਿਆ ਸੀ, ਉਦੋਂ ਵੀ ਪੀਰ ਕਲੋਨੀ ਚ ਆਏ ਸੀਗੇ। ਫਸਟ ਮੀਟਿੰਗਾਂ ਦੀ।